ਜਿਹਾਦ ਦਾ ਝੰਡਾ ਖੜਾ ਕਰਕੇ ਉਹਦੇ ਥੱਲੇ ਆਪਣੇ ਉਹਨੇ ਪੰਜ ਪੁੱਤਰ ਖਲਿਆਰੇ, ਪੰਜ ਪੁੱਤਰ, ਔਰ ਪੰਜਾਂ ਪੁੱਤਰਾਂ ਨੂੰ ਸਾਹਮਣੇ ਖਲਿਆਰ ਕੇ ਆਪਣੀ ਕੌਮ ਨੂੰ ਵੰਗਾਰ ਕੇ ਆਖਿਆ, ਸਭ ਤੋਂ ਅੱਗੇ ਮੇਰੇ ਪੁੱਤ ਲੱਗਣਗੇ ਤੇ ਪਿੱਛੇ ਮੇਰੀ ਕੌਮ ਲੱਗੀ। ਇਹ ਗੱਲ ਜਦੋਂ ਕੀਤੀ ਗਈ, ਪੰਜਾਂ ਪੁੱਤਰਾਂ ਨੂੰ ਸ਼ਹੀਦੀ ਗਾਨੇ ਬੰਨੇ ਗਏ। ਕੌਮਾਂ ਉਹ ਜਿੱਤਦੀਆਂ ਨੇ ਭਾਈ, ਜਿਹੜੀਆਂ ਕੌਮਾਂ ਦੇ ਆਗੂ ਪਹਿਲੋਂ ਆਪਣੇ ਪਰਿਵਾਰ ਨੂੰ ਅੱਗੇ ਲਾ ਕੇ ਤੇ ਮਰਵਾਉਣਾ ਜਾਣਦੇ ਹੋਣ, ਉਹ ਕੌਮਾਂ ਜਿੱਤਦੀਆਂ ਨੇ। ਜਿਨ੍ਹਾਂ ਨੇ ਆਪਣੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇਟਲੀ 'ਚ ਸੈੱਟ ਕੀਤੇ ਹੋਣ ਤੇ ਤੁਹਾਡੇ ਨੌਜਵਾਨ ਪੁੱਤ ਮਰਵਾਉਂਦੇ ਹੋਣ, ਉਹ ਲੋਕ ਕਦੇ ਪੰਜਾਬ ਦਾ ਭਲਾ ਨਹੀਂ ਕਰ ਸਕਦੇ। ਉਹ ਲੋਕ ਕਦੇ ਪੰਜਾਬ ਦਾ ਚੰਗਾ ਨਹੀਂ ਸੋਚਣਗੇ, ਜਿਹੜੇ ਆਪਣਿਆਂ ਨੂੰ ਲੜਨ ਵੇਲੇ ਆਪਣਿਆਂ ਨੂੰ ਪਿੱਛੇ ਤੇ ਡਾਂਗਾਂ ਖਾਣ ਨੂੰ ਤੁਹਾਨੂੰ ਅਗਾੜੀ ਕਰਨ, ਤੇ ਜਦੋਂ ਵਾਰੀ ਆਵੇ ਕੁਰਸੀਆਂ ਦੀ ਉਦੋਂ ਆਪਣੇ ਅੱਗੇ ਤੇ ਤੁਹਾਨੂੰ ਪਿੱਛੇ ਕਰ ਦੇਣ ਵੀ ਤੁਸੀਂ ਕੇਵਲ ਗੱਡੀਆਂ ਹੀ ਭਜਾਉਣੀਆਂ 5 ਮਹੀਨੇ ਸਾਡੇ ਝੰਡੇ ਬੰਨ੍ਹ ਕੇ, ਤੁਸੀਂ ਕੇਵਲ ਲੋਕਾਂ ਦੀਆਂ ਗਲੀਆਂ ਹੀ ਪੋਲੀਆਂ ਕਰਨੀਆਂ, ਤੁਸੀਂ ਕੇਵਲ ਤੇ ਕੇਵਲ 4-5 ਮਹੀਨੇ ਸਾਡਾ ਪ੍ਰਚਾਰ ਕਰਨਾ, ਜਦੋਂ ਅਸੀਂ ਗਏ ਬਣ। ਜਿਹੜੇ ਆਏ ਹੱਥ ਜੋੜ ਕੇ ਕਹਿੰਦੇ ਨਾ ਰਾਜ ਨਹੀਂ ਸੇਵਾ, ਫਿਰ ਜਦੋਂ ਬਣ ਜਾਂਦੇ ਹੱਥ ਜਾਂਦੇ ਖੁੱਲ, ਫਿਰ ਉਹ ਦੂਜੀ ਸੇਵਾ ਕਰਦੇ ਤੁਹਾਡੀ। ਭਾਵੇਂ ਤੁਸੀਂ ਕਿਸਾਨੀ ਝੰਡੇ ਚੁੱਕ ਕੇ ਜਿਹਨੂੰ ਮਰਜ਼ੀ ਤੁਰੇ ਜਾਓ, ਫਿਰ ਉਹ ਐਲਾਨ ਕਰ ਦਿੰਦੇ ਵੀ ਜਿਹੜੇ ਕਿਸਾਨੀ ਝੰਡੇ ਚੁੱਕ ਕੇ ਲਿਆਉਣ ਡਾਂਗ ਫੇਰਨੀ ਰੀਝ ਨਾਲ, ਹੋ ਸਕੇ ਤੇ ਗੋਲੀ ਵੀ ਮਾਰ, ਤੁਹਾਡੇ ਤੇ ਕਤਲ ਦਾ ਮੁਕੱਦਮਾ ਨਹੀਂ ਚੱਲੇਗਾ। ਉਹ ਅਸੀਂ ਨਹੀਂ ਸਮਝਦੇ ਜਦੋਂ ਇਸ਼ਤਿਹਾਰਾਂ ਤੇ ਆਏ ਹੱਥ ਜੋੜ ਕੇ ਫੋਟੋ ਲਾਉਣ ਵੀ ਰਾਜ ਨਹੀਂ ਸੇਵਾ, ਇਹਦਾ ਮਤਲਬ ਆ ਬਣ ਲੈਂਦੇ ਹੋ ਤੁਹਾਨੂੰ ਬੰਦੇ ਦੇ ਪੁੱਤ ਬਣਾ ਦਿਆਂਗੇ 4.5 ਸਾਲ। ਇਹਦਾ ਮਤਲਬ ਇਹ ਆ, ਹੋਰ ਸੇਵਾ ਇਹ ਨਹੀਂ ਆ ਵੀ ਤੁਹਾਨੂੰ 36 ਪ੍ਰਕਾਰ ਦੇ ਭੋਜਨ ਤਿਆਰ ਕਰਕੇ ਤੁਹਾਡੇ ਘਰ ਸ਼ਾਮਾਂ ਨੂੰ ਤੁਹਾਡੇ ਕਿਚਨ 'ਚ ਰੱਖ ਕੇ ਜਾਇਆ ਕਰਨਗੇ, ਉਹ ਸੇਵਾ ਨਹੀਂ। ਅਗਲੇ ਤੁਹਾਨੂੰ ਸਾਕਸ਼ਾਤ ਕਹਿ ਦਿੰਦੇ ਝੂਠ ਉਹ ਥੋੜਾ ਬੋਲਦੇ ਆ, ਉਹ ਤੇ ਪਹਿਲੋਂ ਕਹਿ ਦਿੰਦੇ ਸੇਵਾ ਸਮਝਦੇ ਅਸੀਂ ਨਹੀਂ। ਤੋ ਸਨਮਾਨਯੋਗ ਖਾਲਸਾ ਜੀ ਨੇ ਪੰਜ ਪੁੱਤਰ ਖਲਿਆਰੇ, ਪੰਜ ਪੁੱਤਰ ਖਲਿਆਰ ਕੇ ਆਖਿਆ ਮੈਦਾਨੇ ਜੰਗ ਵਿੱਚ ਮੇਰੇ ਪੰਜ ਪੁੱਤਰ ਅੱਗੇ ਹੋ ਕੇ ਲੱਗੇ ਮਰਨਗੇ, ਇਹਨਾਂ ਤੋਂ ਬਾਅਦ ਤੁਸੀਂ ਪਿੱਛੇ ਜਾਓਗੇ ਪਿੱਛੇ। ਤੇ ਜਿਹੜੀ ਕੌਮ ਦਾ ਆਗੂ ਇਹ ਗੱਲ ਕਵੇ ਵੀ ਮੇਰੇ ਪੰਜ ਪੁੱਤਰ ਅੱਗੇ ਲੱਗਣਗੇ, ਦੋ ਪੁੱਤ ਅੱਗੇ ਲੱਗਣਗੇ, ਤਿੰਨ ਪੁੱਤ ਅੱਗੇ ਲੱਗਣਗੇ, ਮੇਰੀ ਕੌਮ ਪਿੱਛੇ ਲੱਗੇਗੀ, ਉਹ ਕੌਮ ਨੂੰ ਪਤਾ ਹੁੰਦਾ ਜਿਹਨੇ ਆਪਣੇ ਦਿਲ ਦੇ ਟੁਕੜੇ ਅਗਾੜੀ ਲਾ ਕੇ ਤੋਰ ਦਿੱਤੇ ਆ, ਇਹਦੇ ਦਿਲ ਵਿੱਚ ਕੌਮ ਪ੍ਰਤੀ ਵਫਾਦਾਰੀ ਆ, ਗਦਾਰੀ ਨਹੀਂ। ਇਹਦੇ ਲਹੂ ਵਿੱਚ ਗੈਰਤ ਹੈ, ਗੈਰਤ ਤੇ ਬੇਗੈਰਤਾ ਬੰਦਾ ਨਹੀਂ ਹੈ। ਲਓ ਜੀ 30-35 ਹਜ਼ਾਰ ਮੁਲਖਈਆ ਲੈ ਕੇ ਤੁਰੇ। ਉਹ ਕਰਦਿਆਂ ਕਰਦਿਆਂ 24 ਅਪ੍ਰੈਲ ਨੂੰ ਆ ਗਏ ਲੁੰਡੀ ਖਾਨੇ। ਇੱਥੇ ਰਹਿ ਕੇ ਕੀਤਾ ਪ੍ਰਚਾਰ। ਕੁਝ ਕੁ ਨੌਜਵਾਨਾਂ ਦੀ ਭਰਤੀ ਇੱਥੇ ਕੀਤੀ ਤੇ ਗਿਣਤੀ ਹੋ ਗਈ ਤਕਰੀਬਨ 40-45 ਹਜ਼ਾਰ ਦੇ ਲਗਭਗ।
27 ਅਪ੍ਰੈਲ ਨੂੰ ਪਹੁੰਚ ਗਏ ਨੇ ਜਮਰੌਦ ਦੇ ਕਿਲੇ ਦੇ ਚੌਗਿਰਦੇ ਪਾਇਆ ਗਿਆ ਘੇਰਾ, ਤੇ ਜਿਨ੍ਹਾਂ ਨੇ ਘੇਰਾ ਪਾਇਆ 40-45 ਹਜ਼ਾਰ ਗਿਣਤੀ, ਤੇ ਜਿਹੜੇ ਘੇਰੇ ਦੇ ਵਿੱਚ ਘਿਰੇ ਹੋਏ ਨੇ ਉਹਨਾਂ ਦਾ ਜਥੇਦਾਰ ਹੈ ਸਰਦਾਰ ਮਹਾ ਸਿੰਘ ਮੀਰਪੁਰੀਆ, ਹਰੀ ਸਿੰਘ ਨਲੂਏ ਦਾ ਪਾਲਤੂ ਪੁੱਤਰ। ਉਹਦੇ ਨਾਲ 800 ਘੋੜਾ ਸਵਾਰ, ਮਾਫ ਕਰਨਾ, 800 ਪੈਦਲ ਤੇ 200 ਘੋੜੇ ਸਵਾਰ, 10 ਵੱਡੀਆਂ ਤੋਪਾਂ ਤੇ 12 ਛੋਟੀਆਂ ਤੋਪਾਂ। ਲੇਕਿਨ ਜਿਹੜੇ ਕਿਲੇ ਦੇ ਵਿੱਚ ਇਹ ਪੰਥ ਬੈਠਾ ਹੋਇਆ, ਉਹਦੀਆਂ 4-4 ਗੱਜ ਚੌੜੀਆਂ ਕੰਧਾਂ ਨੇ, 4-4 ਗੱਜ ਤੇ 12-12 ਗੱਜ ਉੱਚੀਆਂ ਕੰਧਾਂ ਨੇ ਉਸ ਕਿਲੇ ਦੀਆਂ। ਨੋਟ ਕਰਿਓ, ਜਿੱਦਣ ਇਸ ਕਿਲੇ ਦਾ ਉਦਘਾਟਨ ਕਰਨਾ ਸੀ ਨਾ, ਉਦਘਾਟਨ, ਉਦਣ ਹਰੀ ਸਿੰਘ ਨਲੂਏ ਨੇ ਇਹ ਨਹੀਂ ਸੀ ਆਖਿਆ ਵੀ ਵਧੀਆ ਬ੍ਰਾਂਡ ਦੀ ਸ਼ਰਾਬ ਲਿਆਓ ਤੇ ਦੋ ਬੱਕਰੇ ਲਿਆਓ, ਅੱਜ ਉਦਘਾਟਨ ਕਰਨਾ। ਅਸੀਂ ਇਸ ਤਰ੍ਹਾਂ ਕਰਦੇ ਨਾ, ਕੋਠੀ ਦਿੱਤੀ, ਸੁਖਮਨੀ ਸਾਹਿਬ ਵੀ ਕਰਾ ਲਿਆ, ਅਖੰਡ ਪਾਠ ਸਾਹਿਬ ਵੀ ਕਰਾ ਲਿਆ, ਸ਼ਰਾਬਾਂ ਫੇਰ ਸ਼ਾਮਾਂ ਨੂੰ ਚੱਲ ਪਈਆਂ, ਨਾਲ ਡੀਜੇ ਵਾਲਾ ਆ ਗਿਆ, ਉਹ ਫੇਰ ਲੱਗ ਪੈਂਦੇ ਬੱਕਰੇ ਬੁਲਾਉਣ। ਉਹਦੇ ਨਾਲੋਂ ਚੰਗਾ ਵੀ ਪਾਠ ਨਾ ਕਰਵਾਇਆ ਕਰੀਏ ਜੀ, ਸ਼ਾਮਾਂ ਨੂੰ ਫੇਰ ਇਹੋ ਕੁਝ ਕਰਨਾ। ਹੁਣ ਤੇ ਹੱਦ ਹੋਈ ਪਈ, ਅਸੀਂ ਕਿਸੇ ਨੂੰ ਵੀ ਨਹੀਂ ਨਾਰਾਜ਼ ਕਰਦੇ। ਦਿਨੇ ਅਖੰਡ ਪਾਠ ਸਾਹਿਬ ਤੇ ਰਾਤ ਨੂੰ ਜਗਰਾਤਾ। ਹੁਣ ਇਹ ਵੀ ਕੁਆਲਿਟੀ ਸਾਡੇ ਚ ਆ ਗਈ, ਦਿਨੇ ਅਖੰਡ ਪਾਠ ਸਾਹਿਬ ਕਰਾਉਣਗੇ ਤੇ ਸ਼ਾਮਾਂ ਨੂੰ ਮੁੜ ਕੇ ਜਗਰਾਤਾ, ਲਾਲ ਚੁੰਨੀਆਂ ਪਾ ਕੇ ਉਹ ਭੁੜਕੀ ਜਾਣਗੇ ਸਵੇਰੇ 4 ਵਜੇ ਤੱਕ। ਭਾਈ ਜਿਹੜੇ ਕਰਾਉਂਦੇ ਨੇ ਉਹਨਾਂ ਤੋਂ ਮੁਬਾਰਕ ਹੈ, ਕਰਵਾਵੇ। ਜਿਨ੍ਹਾਂ ਦਾ ਕੋਈ ਹੈ ਇਤਿਹਾਸ, ਜਿਨ੍ਹਾਂ ਦੇ ਕੋਈ ਧਰਮ ਨਾਲ ਸੰਬੰਧ ਹੈ, ਕਰਵਾਵੇ। ਲੇਕਿਨ ਗਾਤਰਾ ਪਾ ਕੇ ਜੇ ਸਵੇਰੇ ਅੰਮ੍ਰਿਤ ਅਖੰਡ ਪਾਠ ਸਾਹਿਬ ਕਰਾਵੇ ਤੇ ਸ਼ਾਮਾਂ ਨੂੰ ਗਾਤਰਾ ਪਾ ਕੇ ਜਗਰਾਤਾ ਕਰਾਉਣ ਵਾਲਾ ਚੰਗਾ ਤੇ ਨਾ ਫਿਰ ਲੱਗਦਾ। ਹੁਣ ਸਨਮਾਨ ਜੋ ਖਾਲਸਾ ਜੀ ਉਹ ਕਿਲੇ ਦਾ ਕਰਨਾ ਉਦਘਾਟਨ, ਤੇ ਹਰੀ ਸਿੰਘ ਨਲੂਏ ਨੇ ਸਹਿਜ ਪਾਠ ਆਰੰਭ ਕਰਵਾਇਆ। ਸਹਿਜ ਪਾਠ 24 ਅਕਤੂਬਰ ਵਾਲੇ ਦਿਨ ਉਸ ਕਿਲੇ ਦਾ ਉਦਘਾਟਨ ਕੀਤਾ ਸੀ। ਉਹ ਕਿਲੇ ਦਾ ਨਾਮ ਰੱਖ ਦਿੱਤਾ ਸੀ ਫਤਿਹਗੜ੍ਹ, ਬਾਬਾ ਫਤਿਹ ਸਿੰਘ ਦੇ ਨਾਮ। ਤੇ ਜੇ ਤੁਹਾਨੂੰ ਕੋਈ ਕੁਐਸਚਨ ਕਰੇ ਵੀ ਢਾਡੀ ਸਿੰਘ ਵੀ ਕਹਿ ਗਿਆ ਸਹਿਜ ਪਾਠ, ਤੇ ਪਹਿਲਾ ਸਹਿਜ ਪਾਠ ਕਿੰਨੇ ਕਰਵਾਇਆ ਤੇ ਕਦੋਂ ਹੋਇਆ ਭਲਾ, ਕਿੱਥੇ ਹੋਇਆ? ਤੇ ਮੈਂ ਬੇਨਤੀ ਕਰਦਾ ਤੁਹਾਡੇ ਚਰਨਾਂ ਵਿੱਚ, ਮੈਨੂੰ ਮਾਫੀ ਦੇ ਦਿਓ, ਤੁਹਾਡੇ ਘਰਾਂ ਵਿੱਚ ਲੱਖਾਂ ਰੁਪਈਆਂ ਦੀਆਂ ਮਹਿੰਗੀਆਂ ਚੀਜ਼ਾਂ ਲੱਭ ਜਾਣਗੀਆਂ, ਲੇਕਿਨ ਸਾਡੇ ਘਰਾਂ ਦੇ ਵਿੱਚ 10 ਰੁਪਈਆਂ ਦੀ ਪੁਸਤਕ ਨਹੀਂ ਸਾਡੀ ਲਾਇਬ੍ਰੇਰੀ 'ਚ ਹੈਗੀ। ਅੱਜ ਆਹ ਬਾਬਾ ਜੀ ਦਾ ਰੂਮ ਆ, ਇਹ ਇੱਕ ਸਾਈਡ ਤੇ ਆ, ਤੇ ਦੂਜੇ ਪਾਸੇ ਕਈਆਂ ਨੇ ਛੋਟੇ ਛੋਟੇ ਰੂਮ ਬਣਾਏ, ਉਹ 'ਚ ਏਸੀ ਵੀ ਲੱਗਾ, ਸ਼ਾਮਾਂ ਨੂੰ ਪੈਗ ਸ਼ੈਗ ਲਾਉਣ ਵਾਲਾ, ਉੱਚੀਆਂ ਕੁਰਸੀਆਂ ਵੀ ਡਾਹੀਆਂ, ਸਾਹਮਣੇ ਉੱਚਾ ਟੇਬਲ ਆ। ਸਾਡੇ ਘਰਾਂ ਦੇ ਵਿੱਚ ਸਭ ਕੁਝ ਬ੍ਰਾਂਡ ਮਿਲੇਗਾ, ਕੱਪੜੇ ਦਾ ਬ੍ਰਾਂਡ, ਜੁੱਤੀ ਦਾ ਬ੍ਰਾਂਡ, ਸੋਫੇ ਦਾ ਬ੍ਰਾਂਡ, ਗੱਦਿਆਂ ਦਾ ਬ੍ਰਾਂਡ, ਹਰ ਇੱਕ ਚੀਜ਼ ਬ੍ਰਾਂਡ ਹੈ। ਜੇ ਸਿੱਖਾ ਤੇਰੇ ਘਰ ਵਿੱਚ ਹੈ ਨਹੀਂ ਤੇ ਤੇਰਾ ਸਾਹਿਤ ਹੈ ਨਹੀਂ, ਤੇਰਾ ਇਤਿਹਾਸ ਤੇਰੇ ਘਰ ਵਿੱਚ ਹੈ ਨਹੀਂ। ਸਭ ਤੋਂ ਪਹਿਲਾਂ ਸਹਿਜ ਪਾਠ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਕਰਵਾਇਆ, ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਸਮਰਪਿਤ। ਪਹਿਲਾ ਸਹਿਜ ਪਾਠ ਗੁਰੂ ਹਰਗੋਬਿੰਦ ਸਾਹਿਬ ਨੇ ਕਰਵਾਇਆ ਸੀ। ਉਹਦੇ ਤੋਂ ਬਾਅਦ ਸਨਮਾਨ ਜੋ ਖਾਲਸਾ ਜੀ ਹੁਣ ਹਰੀ ਸੇ ਬਹੁਤ ਸਹਿਜ ਪਾਠ ਬਾਅਦ ਵਿੱਚ ਵੀ ਹੋਏ, ਹਰੀ ਸਿੰਘ ਨਲੂਏ ਨੇ ਸਹਿਜ ਪਾਠ ਕਰਵਾਇਆ, ਉਹਦਾ ਭੋਗ ਪਿਆ, ਅਰਦਾਸ ਕੀਤੀ, ਹੁਕਮਨਾਮਾ ਲਿਆ ਤੇ ਕਿਲੇ ਦਾ ਨਾਮ ਬਦਲ ਕੇ ਰੱਖ ਦਿੱਤਾ ਬਾਬਾ ਫਤਿਹ ਸਿੰਘ ਦੇ ਨਾਮ ਤੇ ਫਤਿਹ।
ਕਿਲਿਆਂ ਦਾ ਜਾਲ ਵਿਛਾਉਂਦਾ ਸਰਦਾਰ ਹਰੀ ਸਿੰਘ ਨਲੂਆ ਬਿਮਾਰ ਇੰਨਾ ਜ਼ਿਆਦਾ ਹੋ ਗਿਆ ਕਿ ਜਮਰੌਦ ਦੇ ਕਿਲੇ ਤੋਂ, ਫਤਿਹਗੜ੍ਹ ਕਿਲੇ ਤੋਂ 12 ਮੀਲ ਦੀ ਵਿੱਥ ਤੇ ਪਿਸ਼ਾਵਰ ਦਾ ਕਿਲਾ ਹੈ, ਉਹਦੇ ਵਿੱਚ ਬਿਮਾਰ ਪਿਆ ਹੋਇਆ ਹਰੀ ਸਿੰਘ। ਇੱਥੇ ਲੜਨ ਵਾਲਿਆਂ ਦੀ ਗਿਣਤੀ 1200 ਹੈ। ਤੇ ਇਹ ਦਿਨ ਉਹ ਸੀ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਜੀ ਦਾ ਵਿਆਹ ਸੀਗਾ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਧੀ ਬੀਬੀ ਨਾਨਕੀ ਕੌਰ ਦੇ ਨਾਲ। ਤੇ ਵੱਡੇ ਵੱਡੇ ਜਰਨੈਲ ਸਾਰੇ ਲਾਹੌਰ ਆਏ ਸੀ, ਕਿਉਂਕਿ ਉਦੋਂ ਅੰਗਰੇਜ਼ ਆਫੀਸਰ ਆਉਣੇ ਸਨ, ਵੱਡੇ ਵੱਡੇ ਸਫੈਦ ਪੋਸ਼ ਆਉਣੇ ਸਨ, ਵੱਡੇ ਵੱਡੇ ਚੌਧਰੀ ਆਉਣੇ ਸਨ, ਵੱਡੇ ਵੱਡੇ ਲੀਡਰ ਆਉਣੇ ਸਨ। ਉਹਨਾਂ ਦੀ ਦੇਖਭਾਲ ਕਰਨ ਵਾਸਤੇ ਸ਼ੇਰੇ ਪੰਜਾਬ ਨੇ ਵੱਡੇ ਵੱਡੇ ਆਪਣੇ ਬੰਦੇ ਸਾਰੇ ਇੱਥੇ ਸੱਦੇ।